ਗਾਉਣ ਵਾਲੇ ਨੇ ਜਿਵੇਂ ਢੋਲਕੀ ਕਸੀ ਹੁੰਦੀ ਹੈ ਤਾਂ ਐਂ ਕਸੀ ਪਈ ਹੈ ਬਹਿੜ ਤੇਰੀ ਯਾਰ, ਹੈਨਾ?
ਹਾਂ, ਪਾਣੀ ਵਾਲਾ ਬਾਈ, ਪਾਣੀ ਵਾਲਾ ਪੀ ਗਈ ਹੁਣੀ। ਬਹੁਤ ਸੋਹਣਾ ਬਾਈ ਜੀ। ਪਹਿਲਾਂ ਦੋਨੇ ਸੂਏ ਬਾਈ ਜੀ ਪਹਿਲਾਂ ਦੁੱਧ ਕੱਢਣਾ ਪੈਂਦਾ, ਸੂਣ ਤੋਂ ਬੈਠਿਆ ਨਹੀਂ ਜਾਂਦਾ।
ਅੱਛਾ
ਹਾਂ, ਪਹਿਲਾਂ ਪਹਿਲੇ ਸੂਏ ਵੀ ਡਾਕਟਰ ਨੇ ਕਿਹਾ ਵੀ ਥੋੜਾ ਜਿਹਾ ਦੁੱਧ ਕੱਢ ਦਿਆ ਕਰੋ, ਸੂਣ ਤੋਂ ਪਹਿਲਾਂ ਦੁੱਧ ਕੱਢਣ ਲੱਗ ਗਏ ਸੀ।
ਅੱਛਾ, ਪਹਿਲੇ
ਤਿੰਨ ਟਾਈਮ ਚੋਣੇ ਆ ਬਾਈ ਜੀ, ਦੋਨੇ ਸੂਏ ਤਿੰਨ ਟਾਈਮ ਚੋਂਦੇ ਰਹੇ ਆ।
ਹੈਂ
ਬਹੁਤ ਚੰਗੀ ਵੀਹ ਲੀਟਰ ਤੋਂ ਉੱਤੇ ਦੁੱਧ ਦਿੰਦੀ ਹੈ।
ਕੀਤੀ ਹੈ ਬਾਈ ਨੇ। ਤੇ ਇਧਰ ਗਾਂ ਤੁਸੀਂ ਦੇਖ ਲਓ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ ਇਹ ਵੀ ਆ ਇਹਦਾ।
ਬਹੁਤ ਚੰਗੀ ਵੱਛੀ ਆ ਬਾਈ, ਬਹੁਤ ਵਧੀਆ।
ਹੂੰ ਲੈ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਲਦੇਵ ਕੋਲੇ ਪਹੁੰਚੇ ਹੋਏ ਸੀ ਪਿੰਡ ਚੱਠਿਆਂ ਦੇ ਵਿੱਚ। ਅੱਜ ਆ ਤੁਹਾਨੂੰ ਨਾ ਤਿੰਨ ਤਾਂ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਇਧਰਲੇ ਪਾਸੇ ਆ ਗਈਆਂ ਬੱਛੀਆਂ, ਇਹ ਪੰਜ ਬੱਛੀਆਂ ਨੇ। ਤੇ ਜਿਹੜੀਆਂ ਸਿਰੇ ਤੇ ਬੱਛੀਆਂ ਆ ਗਈਆਂ ਨਾ ਤਿੰਨ, ਇਹ ਬਾਈ ਕਹਿੰਦਾ ਆਪਾਂ ਬਰਨਾਲੇ ਏਰੀਆ ਦੇ ਵਿੱਚੋਂ ਫਾਰਮ ਚੋਂ ਲੈ ਕੇ ਆਏ ਸੀਗੇ, ਉੱਥੋਂ ਦੀ ਕਹਿੰਦਾ ਵੀਡੀਓ ਵੀ ਆਪਣੇ ਕੋਲੇ ਹੈਗੀ ਆ, ਬਾਕੀ ਗੱਲਬਾਤ ਵੀ ਕਰਵਾ ਦੇਣਗੇ ਉਹਨਾਂ ਬੰਦਿਆਂ ਨਾਲ। ਆਜੋ ਲੈ ਕੇ ਜਾਣਕਾਰੀ ਦੇਗੇ ਆਪਾਂ, ਤੇ ਵੀਡੀਓ ਚੰਗੀ ਲੱਗੀ, ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਬਲਦੇਵ ਸਿੰਘ ਬਾਈ ਜੀ, ਪਿੰਡ ਚੱਠਾ,
ਪਿੰਡ ਚੱਠੇ, ਠੀਕ ਹੈ। ਇਹ ਪਿੰਡ ਚੱਠਾ ਜਿਹੜਾ ਆ ਗਿਆ ਉਹ ਰਹਿ ਹਰਿਆਣੇ 'ਚ ਜਾਂਦਾ,
ਹਰਿਆਣੇ 'ਚ ਬਾਈ ਜੀ। ਨਾਲ ਆਪਣੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈਗੀ, ਉਹਦੇ ਨਾਲ ਹੈ ਬਿਲਕੁਲ।
ਠੀਕ ਆ। ਹਰਿਆਣੇ ਦਾ ਪਹਿਲਾ ਪਿੰਡ ਹੀ ਆ ਗਿਆ ਤੇ ਬਠਿੰਡੇ ਦੇ ਪਿੰਡ ਵੀ ਨਾਲ ਹੀ ਰਹਿ ਗਏ, ਕੋਲੇ ਆ ਗਿਆ ਰਾਮਾ ਮੰਡੀ, ਠੀਕ ਆ।
ਪਹਿਲਾ ਪਿੰਡ ਆ ਬਾਈ ਜੀ। ਹਾਂ, ਨਾਲ ਹੀ ਹੈ ਬਠਿੰਡੇ, ਰਾਮਾ ਮੰਡੀ।
ਅੱਛਾ ਬਾਈ ਬਲਦੇਵ, ਆਪਣਾ ਵਪਾਰ ਦਾ ਕੰਮ ਆ, ਕਿੰਨੇ ਕੁ ਚਿਰ ਹੋ ਗਏ ਕੰਮ ਕਰਦੇ ਨੂੰ?
ਹਾਂਜੀ ਬਾਈ ਜੀ। ਬਾਈ ਜੀ ਹੁਣੇ ਸਟਾਰਟ ਕੀਤਾ।
ਠੀਕ ਹੈ।
ਹਾਂਜੀ
ਤੇ ਗਾਵਾਂ ਵਾਲੇ ਪਾਸੋਂ ਕਰਕੇ ਸਟਾਰਟ ਫਿਰ।
ਹਾਂਜੀ ਬਾਈ ਜੀ।
ਆ ਪਹਿਲੇ ਨੰਬਰ ਵਾਲੀ ਜਿਹੜੀ ਤੁਹਾਡੇ ਪਿੱਛੇ ਗਾਂ ਆ ਗਈ ਵੀਰੇ, ਇਹ ਗਾਂ ਦੱਸੋਗੇ ਵੀ ਕਿੰਨਵਾਂ ਸੂਆ?
ਹਾਂਜੀ ਬਾਈ, ਪਹਿਲਣ ਗਾਂ ਹੈ ਬਾਈ ਜੀ।
ਪਹਿਲਾ ਸੂਆ, ਠੀਕ ਹੈ।
ਹਾਂ, ਪਹਿਲੇ ਸੂਏ ਆ। ਹਾਂਜੀ
ਤੇ ਕਿੰਨੇ ਕੁ ਦਿਨ ਮਤਲਬ ਬਾਕੀ ਇਹਦੇ,
ਬਾਈ, ਦੋ ਚਾਰ ਦਿਨ ਲਊਗੀ
ਕਿੰਨੇ ਕੁ ਦੁੱਧ ਲਈ ਇਹ ਰਹੂਗਾ?
ਬਾਈ ਜੀ। ਦੱਸਣ ਮੁਤਾਬਕ ਤਾਂ ਇਹ ਦੱਸਿਆ ਵੀ ਇਹਦੀ ਮਾਂ ਦਾ ਸੀਗਾ ਤੀਹ ਪੈਂਤੀ ਲੀਟਰ ਦੁੱਧ ਵਾਲੀ ਦੀ ਵੱਛੀ ਹੈ।
ਠੀਕ ਠੀਕ ਹੈ।
ਹਾਂਜੀ ਹਾਂਜੀ
ਤੇ ਆਪ ਹੁਣ ਮਤਲਬ ਆਪਾਂ ਨੂੰ ਆਸ ਕਿੱਥੋਂ ਕੁ ਤੱਕ ਹੈ?
ਬਾਈ ਜੀ। ਹੁਣ ਉਹ ਆਪਾਂ ਦੇਖੋ ਕਿੰਨਾ ਵੀ ਲਾ ਸਕਦੇ ਹਾਂ, ਠੀਕ ਸੋਹਣੀ ਲੱਗਦੀ ਹੈ। ਹਜੇ ਤੱਕ ਦੋ ਚਾਰ ਦਿਨਾਂ ਤੱਕ ਵੀ ਸੋਣਾ ਇਹਨੇ।
ਠੀਕ ਹੈ ਗੱਲ ਵੀ ਬਾਕੀ ਦਾ ਦੁੱਧ ਤਾਂ ਕਹਿੰਦੇ ਦਿੱਤੇ ਦੇ ਦਿਆਂਗੇ,
ਹਾਂ, ਦੁੱਧ ਬਾਈ ਜੀ, ਹਾਂ ਸੇਵਾ ਦਾ ਹੁਣ ਜਿਵੇਂ ਹੋਊ, ਆਪਾਂ ਇਹ ਨਹੀਂ ਕਹਿ ਸਕਦੇ ਕਿੰਨਾ ਦੁੱਧ ਦੇਊਗੀ ਇਹ।
ਸਹੀ ਗੱਲ ਹੈ। ਤੇ ਖੋਲੀ ਬਾਈ ਕਰ ਆਪਾਂ ਤੋਰ ਕੇ ਦਿਖਾ ਦਈਏ। ਲੋ ਵੀ ਇਹ ਬਹਿੜ ਦੇਖ ਲਓ, ਕੋਈ ਦੋ ਚਾਰ ਦਿਨ ਮਸਾਂ ਹੀ ਲੈ ਕੇ ਜਾਊਗੀ, ਬਾਕੀ ਤਿਆਰ ਸੋਹਣੀ ਹੁੰਦੀ ਤੁਰੀ ਹੁੰਦੀ ਹੈ, ਰੰਗਬਾਜ਼ ਤੁਸੀਂ ਚੈੱਕ ਕਰ ਲਓ। ਤੇ ਇਧਰ ਲੰਮੀ ਲੈ ਜਾ ਬਾਈ ਕਰਾ ਇਧਰਲੇ ਪਾਸੇ ਬਲਦੇਵ। ਦੇਖੋ ਬਾਈ ਨੇ ਝਾਂਜਰਾ ਝੁੰਝਰਾ ਪਾ ਕੇ ਸ਼ੌਂਕੀਆ ਤਿਆਰ ਕੀਤੀ ਹੋਈ ਹੈ ਬਾਈ ਦੇ। ਆਪਾਂ ਕਹਿੰਦਾ ਵੀ ਪਹਿਲੀ ਵੀਡੀਓ ਆ ਹਨਾ, ਤੇ ਫੁੱਲ ਤਿਆਰੀ ਹੋਈ ਕੀਤੀ ਹੈ ਬਾਈ ਨੇ। ਤੇ ਇਧਰ ਗਾਂ ਤੁਸੀਂ ਦੇਖ ਲਓ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ ਇਹ। ਥੋੜਾ ਜਿਹਾ ਭਲਾਂ ਦਾ ਜ਼ਰੂਰ ਕਰੀ ਖੜੀ ਹੈ ਹਨਾ ਬਾਈ ਬਲਦੇਵ?
ਬਾਈ ਜੀ ਅੱਜ ਸੁਬਾਹ ਹੈ ਨਹੀਂ ਸੀ, ਇਹ ਬੈਠੀ ਤੇ ਦਿਨੇ ਹੀ ਹੋ ਗਿਆ ਇੱਕ ਸਾਈਡ ਨੂੰ ਐ ਭਲਾ ਜਿਹਾ ਭਲੂਣਾ ਥੋੜੀ ਜਿਹੀ, ਬਸ ਉਹਦਾ ਕਰਕੇ ਹੋ ਗਈ।
ਠੀਕ ਆ। ਅੱਛਾ ਬਲਦੇਵ ਬਾਈ, ਫਿਰ ਇਹ ਆਪਾਂ ਕਿੰਨੇ ਚ ਦੇਵਾਂਗੇ, ਰੇਟ ਕੀ ਹੈ?
ਪਚੱਤਰ ਹਜ਼ਾਰ ਆ ਬਾਈ ਜੀ,
ਮੈਂ ਤੁਹਾਨੂੰ ਦੱਸਦਾ, ਜਮਾ ਟਾਟਾ ਬਾਟਾ ਫਿਕਸ
ਬਹੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਬਹੱਤਰ ਦੀ, ਠੀਕ ਆ। ਲਓ ਵੀ ਆਹ ਵੈੜ ਦੇਖ ਲਓ ਤੁਸੀਂ, ਚੈੱਕ ਕਰ ਲਓ, ਇਹਦਾ ਜਿਹੜਾ ਰੇਟ ਹੈਗਾ ਬਹੱਤਰ ਹਜ਼ਾਰ ਰੁਪਿਆ ਬਣਦੇ ਬਲਦੇਵ। ਅੱਛਾ ਬਾਈ ਬਲਦੇਵ, ਜਿਵੇਂ ਹੁਣ ਦੂਜੇ ਨੰਬਰ ਵਾਲੀ ਆ ਗਈ ਆਪਣੀ ਵਹਿੜ, ਇਹ ਪਹਿਲਾ ਸੂਆ, ਕਿੰਨੇ ਕੁ ਦਿਨ ਬਾਕੀ ਇਹਦੇ?
ਇਹ ਵੀ ਬਾਈ ਜੀ ਪਹਿਲੇ ਸੂਏ ਆ। ਹਾਂ, ਬਸ ਦੋ ਚਾਰ ਦਿਨ ਹੀ ਇਹ ਲਊ ਬਾਈ ਜੀ
ਦੋ ਚਾਰ ਦਿਨ। ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਕੋਈ ਪਤਾ?
ਦੁੱਧ। ਬਾਈ ਜੀ ਪਹਿਲਾਂ ਨਾ ਹੁਣ ਆਪਾਂ ਲਿਆਂਦੀ ਆ, ਕੁਛ ਕਹਿ ਨਹੀਂ ਸਕਦੇ ਕਿੰਨਾ ਸੇਵਾ ਨਾਲ ਦੁੱਧ ਹੈ ਵੀ ਕਿੰਨਾ ਦੀ।
ਠੀਕ ਹੈ,
ਹਾਂ ਦੇਖੋ ਆਪਾਂ ਕੁਛ ਆਪਾਂ ਜਾਖੀ ਜਾਈਏ।
ਦਸ ਦੇਵੇ, ਬਾਰਾਂ ਦੇਵੇ, ਪੰਦਰਾਂ ਦੇਵੇ, ਦਿਨ ਕਿੰਨੇ ਕੁ ਜਾਊਗੀ?
ਹਾਂ ਹਾਂਜੀ ਹਾਂਜੀ, ਦੋ ਚਾਰ ਦਿਨ ਲਊ ਬਾਈ ਜੀ।
ਦੋ ਚਾਰ ਦਿਨ।
ਹਾਂਜੀ
ਖੋਲ ਫਿਰ ਕਰਾ ਇਹਨੂੰ ਵੀ ਆਪਾਂ ਤੋਰ ਕੇ ਦਿਖਾਈਏ। ਤੇ ਰੇਟ ਦੱਸ ਮੈਨੂੰ ਇਹਦਾ ਫਿਰ ਕਿੰਨਾ ਕਰੇਗਾ?
ਆ ਜਾ ਕਰਾ, ਸੋਚ ਲਾ ਹੁਣ, ਇਹ ਲੰਮੀ ਲੈ ਚੱਲ। ਇਹ ਆ ਦੇਖੋ, ਹਜੇ ਪਹਿਲਾ ਸੂਆ ਸੂੰਦੀ ਆ। ਲੇਵਾ ਜਿਹੜਾ ਹੈਗਾ ਜਿੰਨਾ ਕੁ ਤਿਆਰ ਕੀਤਾ ਹੋਇਆ ਉਹ ਤੁਹਾਡੇ ਸਾਹਮਣੇ ਆ।
ਹਜੇ ਬਾਈ ਜੀ ਦਿਨ ਹੋ ਸਕਦਾ ਲੈ ਜੇ, ਹਜੇ ਬਲ ਬੁਲ ਕੱਢੂਗੀ ਲੇਵੇ ਚ ਬਲ ਬੁਲਾ ਪੂਰੇ।
ਅੱਛਾ ਠੀਕ ਆ, ਰੇਟ ਬਈ ਫਿਰ?
ਹਾਂਜੀ। ਰੇਟ ਅਠਵੰਜਾ ਹਜ਼ਾਰ ਬਾਈ ਜੀ।
ਰੇਟ ਅਠਵੰਜਾ ਹਜ਼ਾਰ, ਠੀਕ ਆ।
ਹਾਂਜੀ।
ਤੇ ਮਾਨਤਾਨ ਕੋਈ ਮੌਕੇ ਤੇ ਹੋ ਜਾਊਗਾ?
ਹਾਂ, ਹੋ ਜਾਊਗਾ ਬਾਈ ਜੀ, ਕਰਦਾ ਜੀ।
ਠੀਕ ਆ, ਲੈ ਚਲੋ। ਇਹ ਆਹ ਦੇਖੋ ਤੁਸੀਂ, ਲਓ ਵੀ ਕਿਵੇਂ ਲੱਗੀ ਗਾਂ ਦੱਸਿਓ ਫਿਰ। ਤੇ ਆ ਜਾ ਕਰਾ ਹੁਣ ਇੱਧਰ ਤੀਜੀ ਗਾਂ ਕਨੀ ਆਪਾਂ ਨਾ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਅੱਛਾ ਬਾਈ ਬਲਦੇਵ, ਜਿਹੜੀ ਤੇਰੀ ਆਹ ਗਾਂ ਆ ਗਈ, ਇਹ ਤੇਰੇ ਘਰ ਦੀ ਆ ਗਈ?
ਹਾਂ ਬਾਈ, ਇਹ ਘਰ ਦੀ ਗਾਂ ਹੈ।
ਘਰ ਦੀ ਗਾਂ ਕਿੰਨਵਾਂ ਸੂਆ ਸੂੰਦੀ ਆ?
ਤੀਜਾ ਸੂਆ ਸੂਣਾ ਬਾਈ ਹੁਣ ਇਹਨੇ।
ਅੱਛਾ, ਤੀਜਾ ਸੂਆ, ਕਿੰਨੇ ਦਿਨ ਬਾਕੀ ਆ?
ਬਾਕੀ ਹਜੇ ਬਾਈ ਜੀ ਇਹਦੇ ਬਾਈ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਬਾਈ ਨੂੰ ਹਜੇ ਫਿਰ ਵੀਹ ਦਿਨ ਪਏ ਆ।
ਹਾਂਜੀ। ਹਾਂ ਬਾਈ।
ਤੇ ਫਿਰ ਇਹਦਾ ਦੁੱਧ ਤਾਂ ਤੂੰ ਫਿਰ ਦੱਸੇਂਗਾ ਕਿ ਨਹੀਂ ਦੱਸਦਾ?
ਇਹ ਇਹ ਤਾਂ ਬਾਈ ਜੀ ਤਿੰਨ ਟਾਈਮ ਚੋਣੇ ਆ ਬਾਈ ਜੀ, ਦੋਨੇ ਸੂਏ ਤਿੰਨ ਟਾਈਮ ਚੋਂਦੇ ਰਹੇ ਆ।
ਇਹਦਾ ਤਾਂ ਚੋਇਆ ਹੋਇਆ ਹੈ।
ਬਹੁਤ ਚੰਗੀ ਵੀਹ ਲੀਟਰ ਤੋਂ ਉੱਤੇ ਦੁੱਧ ਦਿੰਦੀ ਹੈ।
ਅੱਛਾ, ਵੀਹ ਲੀਟਰ ਤੋਂ,
ਹਾਂਜੀ, ਤਿੰਨ ਟਾਈਮ ਚੋਂਦੇ ਰਹੇ ਨੇ, ਬਹੁਤ ਚੰਗੀ ਗਾਂ ਇਹ ਤਾਂ।
ਠੀਕ ਆ, ਵੀਹ ਖੁੱਲਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਦਿਨ ਹਜੇ ਪਏ ਆ, ਤੋਰੀ ਫਿਰ।
ਹਾਂ, ਬਾਈ ਤਰੀਕ ਨੂੰ ਬਾਈ ਪੂਰੇ ਹੋਣਾ, ਉੱਤੇ ਵੀ ਲੈ ਸਕਦੀ ਹੈ ਦੋ ਚਾਰ ਦਿਨ।
ਤੇ ਠੰਡੀ ਸੀ ਲੈ ਕੇ ਕਿਵੇਂ ਆ ਫਿਰ?
ਬਹੁਤ ਜਮਾ ਠੰਡੀ ਸੀਲ ਆ ਬਾਈ, ਕੋਈ ਹੋਈ ਨਹੀਂ ਹੈ।
ਜਦੋਂ ਤਿੰਨ ਟਾਈਮ ਚੋਈ ਜਾਂਦੇ, ਠੰਡੀ ਸੀ ਹੈ ਕਿ ਨਹੀਂ?
ਹਾਂ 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 ਹਾਂ, ਕੋਈ ਦਿੱਕਤ ਨਹੀਂ।
ਤੋਰੀ ਫਿਰ ਕਰਾ।
ਆਪ ਦੀ ਆਪ ਛੱਡਦੇ ਆ ਬਾਈ, ਦੁੱਧ ਘਟਾ ਘਟਾ ਕੇ ਆਈ ਵਾਰੀ।
ਅੱਛਾ ਜੀ, ਠੀਕ ਹੈ। ਇੱਧਰ ਭੈਣ ਵੀ ਕਹੀ ਜਾਂਦੀ ਹੈ ਵੀ ਭਾਈ ਇਹਦਾ ਜਿਹੜਾ ਦੁੱਧ ਛੱਡ ਦੇ, ਕਹਿੰਦੇ ਆਪਦੀ ਆਪ ਛੱਡਦੇ ਆ। ਤੇ ਇਹ ਘਰ ਦੀ ਵਹਿੜ ਆ ਗਈ ਬਾਈ ਦੀ ਬਲਦੇਵ ਦੀ, ਇਹ ਕੋਈ ਲੈਤੀ ਨਹੀਂ ਹੈਗੀ। ਤੇ ਉਹ ਜਿਵੇਂ ਆਪਾਂ ਕਹਿ ਦਈਏ ਬਲਦੇਵ, ਜਿਵੇਂ ਹੁਣ ਗਰਮੀ ਆ, ਗਰਮੀਆਂ ਦਾ ਤਾਂ ਤੋਹਫਾ ਹੀ ਆ ਕਿ ਨਹੀਂ?
ਬਾਈ ਜੀ ਆਏ ਸਾਲ ਗਰਮੀ 'ਚ ਹੀ ਸੂੰਦੀ ਆ ਇਹ, ਤੇ ਇੰਨਾ ਜਦੋਂ ਦੁੱਧ ਨਹੀਂ ਹੁੰਦਾ ਉਦੋਂ ਹੀ ਸੂੰਦੀ ਆ ਸਾਡੇ ਤਾਂ ਇਹ।
ਅੱਛਾ ਠੀਕ ਆ।
ਹਾਂ, ਇਸੇ ਰੁੱਤ ਚ ਆ ਗਈ ਤਕਰੀਬਨ।
ਨਹੀਂ ਯਾਰ, ਝੋਲੀ ਤਾਂ ਹੁਣ ਵੀ ਬਹੁਤ ਤਿਆਰ ਕਰਦੀ ਤੁਰੀ ਹੁੰਦੀ ਆ, ਹਨਾ?
ਬਹੁਤ ਸੋਹਣਾ ਬਾਈ ਜੀ। ਪਹਿਲਾਂ ਦੋਨੇ ਸੂਏ ਬਾਈ ਜੀ ਪਹਿਲਾਂ ਦੁੱਧ ਕੱਢਣਾ ਪੈਂਦਾ ਸੂਣ ਤੋਂ, ਬੈਠਿਆ ਨਹੀਂ ਜਾਂਦਾ।
ਅੱਛਾ
ਹਾਂ, ਪਹਿਲਾਂ ਪਹਿਲੇ ਸੂਏ ਵੀ ਡਾਕਟਰ ਨੇ ਕਿਹਾ ਵੀ ਥੋੜਾ ਜਿਹਾ ਦੁੱਧ ਕੱਢ ਦਿਆ ਕਰੋ, ਸੂਣ ਤੋਂ ਪਹਿਲਾਂ ਦੁੱਧ ਕੱਢਣ ਲੱਗ ਗਏ ਸੀ।
ਅੱਛਾ, ਪਹਿਲੇ ਕਮਾਲ ਦੀ ਗੱਲ।
ਐਦੂ ਪਹਿਲੇ ਸੂਏ ਵੀ ਬੈਠਿਆ ਨਹੀਂ ਜਾਂਦਾ ਗਾ।
ਲੈ ਅੱਛਾ, ਲੈ ਆਹ ਦੇਖ ਲਓ ਝੋਲੀ, ਹੁਣ ਥਣ ਜਿਹੜਾ ਚੰਗਾ, ਕੋਈ ਗੱਲ ਨਹੀਂ, ਹੌਲੀ ਹੌਲੀ। ਅੱਛਾ ਬਲਦੇਵ, ਫਿਰ ਬੰਨ ਕਰਾ ਇਹਨੂੰ। ਕੀ ਰੇਟ ਕਰਤਾ ਬਲਦੇਵ ਸਿੰਘ ਇਹਦਾ ਫਿਰ?
ਰੇਟ ਬਾਈ ਜੀ ਹਜੇ ਤਾਂ ਐ ਲਾ ਲਓ ਵੀ ਕੱਚੀ ਆ, ਕੋਈ ਵੀਹ ਪੱਚੀ ਦਿਨਾਂ ਦੀ ਹਜੇ ਸੂਣ ਦੀ ਪਈ ਆ, ਮੰਨ ਲਓ ਅਠਾਰਾਂ ਉੱਨੀ ਦਿਨ।
ਹਾਂ ਠੀਕ ਆ, ਕੁਛ ਤਾਂ ਕਰੇਂਗੇ ਫਿਰ।
ਇੱਕ ਲੱਖ ਦਸ ਹਜ਼ਾਰ ਆ ਬਾਈ।
ਇੱਕ ਲੱਖ ਦਸ ਹਜ਼ਾਰ, ਠੀਕ ਆ, ਆ ਜਾ ਕਰਾ। ਤੇ ਜਿਹੜੀ ਤੇਰੀ ਆ ਵੱਛੀ ਆ ਗਈ ਹਨਾ, ਇਹ ਵੱਛੀ ਦੀ ਉਮਰ ਕਿੰਨੀ ਹੈ?
ਹਾਂਜੀ ਹਾਂਜੀ। ਇਹਦੀ ਬਾਈ ਜੀ ਸਤਾਰਾਂ ਅਠਾਰਾਂ ਮਹੀਨੇ ਉਮਰ ਹੈ।
ਸਤਾਰਾਂ ਅਠਾਰਾਂ ਮਹੀਨੇ।
ਹਾਂ, ਖੀਰੀ ਆਏ ਤੱਕ ਮੂੰਹ।
ਇਹ ਆਪ ਖੀਰੀ ਹੈ।
ਹਾਂ,
ਤੇ ਆਪ ਕੋਈ ਪਤਾ ਵੀ ਕਿਹੜੇ ਸੀਮਨ ਦੀ ਹੈ?
ਇਹ ਵੀ ਇਸ ਦੇ ਬਰੂਟ ਦੀ ਹੈ ਬਾਈ, ਸਾਰਾ ਰਿਕਾਰਡ ਆਪਣੇ ਕੋਲ ਦਿੱਤਾ ਹੈ ਜੀ ਤੋਂ ਲਿਆਂਦੀ ਹੈ।
ਠੀਕ ਹੈ।
ਹਾਂ, ਪਾਈਪਰ ਦਾ ਸੀਮਨ ਲੱਗਿਆ ਬਾਈ ਇਹਦੇ ਹੁਣ ਸੜਸਠ ਸੀਮਨ ਦਾ, ਐਸੇ ਪੱਚੀ ਤਰੀਕ ਨੂੰ ਪਿਛਲੀ ਨੂੰ, ਪੱਚੀ ਚਾਰ ਪੱਚੀ ਨੂੰ।
ਤੇ ਲੱਗਿਆ ਕੋਈ ਇਹਦੇ ਗੱਭਣ? ਹਾਂ, ਪੱਚੀ ਚਾਰ ਪੱਚੀ ਨੂੰ, ਠੀਕ ਆ।
ਹਾਂ ਹਾਂ, ਦੇਣੀ ਹੋਇਆ ਬਾਈ ਜੀ।
ਇਹ ਤਾਂ ਦੇਣੀ ਹੋਇਆ ਕੁਛ, ਠੀਕ ਆ।
ਹਾਂ,
ਤੇ ਹੈ ਆਪ
ਬਰੂਟ ਦੇ ਪਾਈ ਪਾਈਪਰ ਦਾ, ਹਾਂ, ਸੜਸਠ ਦਾ।
ਬਰੋਡ ਦੀ ਆ ਗਈ ਤੇ ਪੇਪਰ ਲੱਗਿਆ ਸੈਕਸਡ। ਠੀਕ, ਤੋਰੀ ਫਿਰ ਕਰਾ, ਆਪਾਂ ਇਹ ਵੀ ਤੋਰ ਕੇ ਦਿਖਾ ਦਈਏ। ਅੱਛਾ, ਦੰਦੋ ਹੈ ਤਾਂ ਖੀਰੀ।
ਖੀਰੀ ਬਾਈ ਜੀ, ਦੰਦ ਦਿਖਾ ਦਿੰਦੇ ਪੱਟ ਕੇ, ਸਾਰੀਆਂ ਬੱਚੀਆਂ ਖੀਰੀਆਂ ਬਾਈ, ਕੋਈ ਨਹੀਂ ਦੰਦਾਂ ਚ
ਲਓ ਵੀ ਆਹ ਦੇਖ ਲਓ ਵਹਿੜ ਤੁਸੀਂ, ਠੀਕ ਹੈ। ਇਹ ਆਹ ਦੇਖ ਲਓ ਵਹਿੜ ਦਾ ਕੱਦ ਕਾਠ ਵੀ ਚੰਗਾ, ਬਾਕੀ ਬਿਊਟੀ ਜਿਹੜੀ ਹੈਗੀ ਫੇਸ ਬਿਊਟੀ ਉਹ ਵੀ ਚੰਗੀ ਆ। ਤੇ ਫੋੜ ਛਾਂਗ ਤਾਂ ਨਹੀਂ ਹੈਗੀ ਕੋਈ?
ਨਾ ਬਾਈ, ਕਿਸੇ ਬੱਚੀ ਦਾ ਕੋਈ ਫੋਟ ਛਾਂਗ ਨਹੀਂ, ਚਾਰ ਚਾਰ ਹੀ ਥਾਂ।
ਠੀਕ ਹੈ। ਲੈ ਵੀ ਆਹ ਦੇਖ ਲਓ ਚੌਂਕਦੀ ਹੈ ਨਾ, ਲੈ ਬਹੁਤ ਸੋਹਣੀ ਬੱਚੀ ਆ। ਇਹਦਾ ਫਿਰ ਬਲਦੇਵ ਬਾਈ ਕੀ ਰੇਟ ਕਰੇਗਾ?
ਪਚਵੰਜਾ ਹਜ਼ਾਰ ਆ ਬਾਈ ਜੀ ਮੁੱਲ।
ਪਚਵੰਜਾ ਹਜ਼ਾਰ।
ਹਾਂਜੀ, ਬਹੁਤ ਚੰਗੀ ਵੱਛੀ ਆ ਬਾਈ, ਬਹੁਤ ਵਧੀਆ।
ਠੀਕ ਆ। ਲੈ ਵੀ ਆ ਇਹਦਾ, ਹਾਂ ਲੈ ਜਾ ਤੂੰ, ਛੱਡ ਦੇ, ਕੋਈ ਗੱਲ ਨਹੀਂ, ਇਹ ਬਣ ਦੂਗਾ।
ਰਘੂ ਬੰਨੇ।
ਅੱਛਾ ਬਾਈ, ਜਿਹੜੀ ਆਪਣੀ ਦੂਜੇ ਨੰਬਰ ਵਾਲੀ ਵੱਛੀ ਆ ਗਈ ਆਹ, ਤੇ ਇਹਦੀ ਉਮਰ ਕਿੰਨੀ ਕਾ?
ਹਾਂਜੀ, ਇਹਦੀ ਉਮਰ ਬਾਈ ਜੀ ਬਾਰਾਂ ਤੇਰਾਂ ਮਹੀਨੇ ਆ।
ਬਾਰਾਂ ਤੇਰਾਂ ਮਹੀਨੇ।
ਹਾਂਜੀ,
ਠੀਕ ਆ। ਤੇ ਆਪ ਕੋਈ ਪਤਾ ਸੀਮਨ ਦਾ ਕੋਈ ਇਹ?
ਵੇਰਕਾ ਦੇ ਸੀਮਨ ਦੀ ਆ ਬਾਈ ਇਹ।
ਆਪ ਵੇਰਕਾ ਦੇ ਸੀਮਨ ਦੀ।
ਹਾਂ,
ਤੇ ਕੋਈ ਟੀਕਾ ਲਵਾਇਆ ਲੂਏ ਤਾਂ ਨਹੀਂ ਹਜੇ?
ਨਹੀਂ ਬਾਈ ਜੀ, ਇਹਨੇ ਦਸ ਕੁ ਦਿਨ ਪਹਿਲਾਂ ਤਾਰਾਂ ਦਿੱਤੀਆਂ ਸੀ, ਉਦੋਂ ਇਹਨੂੰ ਬੁਖਾਰ ਹੋ ਗਿਆ ਸੀ ਦੋ ਦਿਨ ਗਰਮੀ ਦਾ ਕਰਕੇ।
ਅੱਛਾ,
ਉਦੋਂ ਅਸੀਂ ਟੀਕਾ ਇੱਕ ਥੋੜਾ ਵਜਨ ਘੱਟ ਆਏ ਤੱਕ ਵੀ ਨਹੀਂ।
ਵਜਨ ਘੱਟ ਆ ਹਨਾ, ਸਹੀ ਗੱਲ ਆ।
ਹਾਂਜੀ,
ਤੋਰੀ ਬਾਈ ਕਰਾ ਫਿਰ ਆਪਾਂ ਤੋਰ ਕੇ ਦਿਖਾ ਦਈਏ। ਤੇ ਰੇਟ ਕਿੰਨਾ ਕਰਿਆ ਬਾਈ ਇਹਦਾ?
ਰੇਟ ਬਾਈ ਸੰਤਾਲੀ ਹਜ਼ਾਰ ਹੈ ਇਹਦਾ।
ਸੰਤਾਲੀ ਹਜ਼ਾਰ।
ਹਾਂਜੀ,
ਠੀਕ ਆ। ਲਓ ਵੀ ਦੱਸਿਓ ਜਰੂਰ ਬਾਈ ਦੇ ਰੇਟ ਕਿਵੇਂ ਲੱਗੇ ਤੁਹਾਨੂੰ ਹਨਾ, ਤੇ ਵੱਛੀਆਂ ਕਿਵੇਂ ਲੱਗੀਆਂ ਇਹ ਵੀ ਜਰੂਰ ਨਿਗਾਹ ਮਾਰ ਕੇ ਦੱਸਿਓ।
ਸਾਰੀਆਂ ਵੱਛੀਆਂ ਦਾ ਰਿਕਾਰਡ ਆ ਰਮਨ ਦੀ ਪ੍ਰੋਪਰ, ਕੋਈ ਵੱਛੀ ਆਈ ਨਹੀਂ ਬਿਨਾਂ ਰਿਕਾਰਡ ਤੋਂ ਹੋਵੇ।
ਅੱਛਾ ਠੀਕ ਆ ਗੱਲ।
ਹਾਂ
ਨਹੀਂ ਆਹ ਦੇਖ ਲਓ ਹੁਣ ਤੁਸੀਂ, ਆਹ ਵੱਛੀ ਆ ਗਈ ਬਾਈ ਦੀ। ਇਹ ਲੈ ਚੱਲ ਕੋਈ ਗੱਲ ਨਹੀਂ, ਬੰਨ ਦੇ ਬੰਨ ਦੇ। ਅੱਛਾ ਬਲਦੇਵ, ਜਿਵੇਂ ਤੀਜੀ ਨੰਬਰ ਵਾਲੀ ਆ ਗਈ ਆਪਣੇ ਕੋਲੇ ਆਹ, ਇਹ ਵੱਛੀ ਇਹ ਕਿੱਥੋਂ ਲੈ ਕੇ ਆਇਆ ਸੀ ਤੂੰ ਇਹ ਦੱਸ ਪਹਿਲਾਂ।
ਹਾਂਜੀ ਬਾਈ, ਇਹ ਬਾਈ ਜੀ ਬਰਨਾਲੇ ਕੋਲੋਂ ਕਿਸੇ ਪਿੰਡ ਚੋਂ ਲੈ ਕੇ ਆਇਆ ਸੀ। ਆ ਚਾਰ ਵੱਛੀਆਂ ਲੈ ਕੇ ਆਂਦੀਆਂ ਸੀ, ਇੱਕ ਕੋਈ ਰਿਸ਼ਤੇਦਾਰ ਲੈ ਗਿਆ ਸੀ, ਆ ਤਿੰਨ ਵੱਛੀਆਂ।
ਤਿੰਨ ਵੱਛੀਆਂ।
ਅੱਛਾ,
ਇਹ ਕਿੰਨੀ ਕੁ ਉਮਰ ਦੀ ਹੈ?
ਇਹ ਬਾਈ ਜੀ ਹਜੇ ਅੱਠ ਮਹੀਨਿਆਂ ਦੀ ਵੱਛੀ ਹੈ।
ਅੱਠ ਕੁ ਮਹੀਨੇ ਦੀ।
ਹਾਂ,
ਠੀਕ ਹੈ। ਹੈ ਫਿਰ ਖੀਰੀ ਆ ਗਈ ਤਾਂ ਠੀਕ ਹੈ।
ਖੀਰੀ ਆ ਬਾਈ, ਸਾਰੀਆਂ ਵੱਛੀਆਂ ਹੀ ਖੀਰੀ।
ਤੇ ਫਿਰ ਇਹਦਾ ਰੇਟ ਕੀ ਰਹੂਗਾ? ਇਹਦਾ ਕੋਈ ਟੀਕੇ ਪਤਾ ਕੋਈ?
ਇਹਦਾ ਵਰਲਡ ਵਾਈਡ ਦਾ ਦੱਸਿਆ ਬਾਈ, ਵਰਲਡ ਵਾਈਡ ਦੇ ਟੀਕੇ ਦੀ ਹੈ ਇਹ।
ਅੱਛਾ ਅੱਛਾ ਠੀਕ ਹੈ।
ਹਾਂ
ਤੇ ਚਲੋ ਖੋਲ ਫਿਰ ਕਰਾ ਤੇ ਰੇਟ ਦੱਸ ਦੇ ਇਹਦਾ ਕੀ ਰਹੂਗਾ।
ਹਾਂਜੀ
ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਵੀ ਵਰਲਡ ਵਾਈਡ ਦੇ ਸੀਮਨ ਦੀ ਆ। ਤੇ
ਬਾਈ, ਜਿਹੜਾ ਬੰਦਾ ਤੋਂ ਲਿਆਂਦੀ ਆ, ਫਾਰਮ ਚੋਂ ਲਿਆਂਦੀਆਂ ਵੱਛੀਆਂ, ਉਹ ਕਹਿੰਦੇ ਜਿਹੜੀ ਦਾ ਮਰਜ਼ੀ ਰਿਕਾਰਡ, ਅਸੀਂ ਪ੍ਰੋਪਰ ਸਾਰਾ ਰਿਕਾਰਡ ਆ ਲਿਖਿਆ।
ਠੀਕ ਹੈ ਠੀਕ ਹੈ।
ਉਹਨਾਂ ਮਾਵਾਂ ਵੀ ਇਹਨਾਂ ਦੀ ਉਹਨਾਂ ਕੋਲੇ ਆ।
ਅੱਛਾ ਮਾਵਾਂ ਵੀ ਇਹਨਾਂ, ਠੀਕ ਹੈ ਗੱਲ।
ਹਾਂਜੀ, ਇਹ ਵੱਛੀ ਦੀ ਭੈਣ ਆ ਬਾਈ ਜੀ, ਉਹਨਾਂ ਕੋਲ ਸੂਈ ਜਿਹੜੀ ਆਪਾਂ ਦੇਖੀ ਸੀ, ਉਹ ਕਹਿੰਦੇ ਵੀ ਚਾਲੀ ਲੀਟਰ ਦੁੱਧ ਹੈ ਉਸ ਵੇਲੇ।
ਹਾਂ ਅੱਛਾ ਠੀਕ ਹੈ।
ਹਾਂਜੀ
ਲੈ ਵੀ ਆਹ ਦੇਖ ਲਓ ਵੱਛੀ। ਇਹ ਬਾਈ ਕਿਵੇਂ ਮੈਨੂੰ ਐਂ ਦੱਸ, ਇਹ ਢਿੱਡ ਜਿਹਾ ਬਾਲਾ ਕੱਢੀ ਖੜੀ ਆ ਬੱਕਰੀ ਵਾਂਗੂ, ਜਿਵੇਂ ਰੱਜੀ ਵਾਲੀ ਹੁੰਦੀ ਹੈ।
ਰਮਨਦੀਪ, ਕੁਛ ਤਾਂ ਇਹ ਬਾਈ ਨੀਰਾ ਵੱਧ ਖਾਂਦੀ ਹੈ, ਕੁਛ ਹੁਣ ਬਾਈ ਇਹਨੂੰ ਪਾਣੀ ਪਿਆ ਤਾਂ ਪਾਣੀ ਬਾਹਲਾ ਪੀ ਗਈ ਇਹ।
ਹੈਂ ਅੱਛਾ ਨਹੀਂ ਇਹ ਤਾਂ ਯਾਰ ਜਿਵੇਂ ਉਹ ਕਹਿੰਦੇ
ਹਾਂਜੀ, ਬਾਹਲਾ ਬਾਹਲਾ ਪਾਣੀ ਪੀ ਕੇ ਰੱਜ ਗਿਆ, ਹੁਣੇ ਪਾਣੀ ਪੀ ਲਿਆ ਇਹਨੇ ਜ਼ਿਆਦਾ ਹੀ ਕੁਛ ਤਾਂ।
ਹਾਂ ਗਾਉਣ ਵਾਲੇ ਨੇ ਜਿਵੇਂ ਢੋਲਕੀ ਕਸੀ ਹੁੰਦੀ ਹੈ ਤਾਂ ਐਂ ਕਸੀ ਪਈ ਹੈ ਬਹਿੜ ਤੇਰੀ ਯਾਰ।
ਹਾਂ, ਪਾਣੀ ਵਾਲਾ ਬਾਈ, ਪਾਣੀ ਵਾਲਾ ਪੀ ਗਈ ਇਹ ਹੁਣੀ।
ਹਾਂ ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ, ਬੜੀ ਸੋਹਣੀ ਲੱਗਦੀ ਹੈ ਯਾਰ ਤੁਰਦੀ, ਉਹ ਥੱਲੋਂ ਵੀ ਸਾਫ਼ ਆ ਹਨਾ। ਇਹ ਆਹ ਦੇਖ ਲਓ ਥੱਲੋਂ ਠੀਕ ਆ। ਤੇ ਅੱਛਾ ਮਤਲਬ ਜਿਵੇਂ ਆਪਣੀ ਆਹ ਆ ਗਈ ਚੌਥੀ ਵੱਛੀ, ਇਹ ਕਿਹੜੇ ਸੀਮਨ ਦੀ ਆ?
ਇਹ ਐਵਰੈਸਟ ਦੀ ਹੈ ਬਾਈ।
ਐਵਰੈਸਟ ਦੀ।
ਹਾਂਜੀ,
ਠੀਕ ਹੈ। ਤੇ ਕਿੰਨੇ ਕੁ ਚਿਰ ਦੀ ਇਹ?
ਇਹ ਵੀ ਬਾਈ ਜੀ ਸਾਢੇ ਸੱਤ ਮਹੀਨਿਆਂ ਦੀ ਵੱਛੀ ਹੈ।
ਸੱਤ ਸਾਢੇ ਸੱਤ ਮਹੀਨਿਆਂ ਦੀ।
ਹਾਂਜੀ,
ਠੀਕ ਹੈ। ਇਹਦੀ ਮਾਂ ਦਾ ਕੀ ਸੀ ਰਿਕਾਰਡ?
ਇਹਦੀ ਵੀ ਬਾਈ ਉਹ ਇੱਕੇ ਫਾਰਮ ਚੋਂ ਆਈਆਂ, ਇਹ ਵੀ ਚੰਗਾ ਰਿਕਾਰਡ ਹੈ, ਤੀਹ ਪੈਂਤੀ ਲੀਟਰ ਦਾ ਇਹਦੀ ਮਾਂ ਦਾ ਰਿਕਾਰਡ ਹੈ।
ਠੀਕ ਹੈ। ਇਹਦਾ ਰੇਟ ਫਿਰ ਕੀ ਰਹੂ? ਤੇ ਉਹਦਾ ਰੇਟ ਆਪਾਂ ਦੱਸਿਆ ਨਹੀਂ, ਉਹਦਾ ਰੇਟ ਉਨੱਤੀ ਹਜ਼ਾਰ ਤੇ ਇਹਦਾ ਇਹਦਾ ਅਠਾਈ ਹਜ਼ਾਰ।
ਉਹਦਾ ਉਨੱਤੀ ਹਜ਼ਾਰ ਆ ਬਾਈ। ਹਾਂਜੀ, ਇਹਦਾ ਅਠਾਈ ਹਜ਼ਾਰ ਆ ਬਾਈ। ਤੋਰਾਂ ਇਹਨੂੰ ਬਾਈ।
ਬਸ ਖੜੀ ਦਿਖਾ ਦੇ, ਇਹਦਾ ਕੋਈ ਚੱਕਰ ਨਹੀਂ ਹੈਗੀ। ਤੇ ਆਹ ਜਿਹੜੀ ਛੋਟੀ ਵੱਛੀ ਹੈਗੀ
ਇਹ ਵੀ ਬਾਈ ਐਵਰੈਸਟ ਦੀ ਹੈ।
ਇਹ ਵੀ ਐਵਰੈਸਟ ਦੀ।
ਹਾਂ, ਇਹ ਵੀ ਉਸੇ ਟੀਕੇ ਦੀ ਹੈ ਵੱਛੀ।
ਠੀਕ ਹੈ। ਹਾਂ ਤੇ ਇਹ ਇਹ ਉਮਰ ਇਹਦੀ
ਹਾਂ, ਉਸੇ ਫਾਰਮ ਚੋਂ ਆਈਆਂ। ਇਹਦੀ ਉਮਰ ਬਾਈ ਜੀ ਸਾਢੇ ਕੁ ਪੰਜ ਮਹੀਨੇ।
ਸਾਢੇ ਕੁ ਪੰਜ ਮਹੀਨੇ।
ਹਾਂ,
ਠੀਕ ਹੈ। ਤੇ ਫਿਰ ਇਹਦਾ ਰੇਟ?
ਇਹਦਾ ਰੇਟ ਚੌਵੀ ਹਜ਼ਾਰ ਹੈ ਬਾਈ।
ਚੌਵੀ ਹਜ਼ਾਰ।
ਹਾਂਜੀ।
ਠੀਕ। ਤੇ ਬਲਦੇਵ ਸਿੰਘ, ਨੰਬਰ ਦੱਸ ਇੱਕ ਜਿਹੜਾ ਤੇਰਾ ਲਾਸਟ ਤੇ ਨੰਬਰ।
ਅਠਾਨਵੇਂ ਅਠਾਨਵੇਂ ਸੱਤ ਸੌ ਸਤਾਈ ਪੰਜਾਹ ਅੱਠ ਸੌ ਛਪੰਜਾ,
ਅਠਾਨਵੇਂ ਸੱਤ ਸੌ ਸਤਾਈ
ਪੰਜਾਹ ਅੱਠ ਸੌ ਛਪੰਜਾ।
ਪੰਜਾਹ ਅੱਠ ਸੌ ਛਪੰਜਾ।
ਹਾਂਜੀ।
ਠੀਕ ਹੈ। ਲਓ ਵੀ ਇਹ ਬਾਈ ਬਲਦੇਵ ਸੀਗਾ ਤੇ ਅੱਜ ਆਪਾਂ ਬਾਈ ਕੋਲੋਂ ਤੁਹਾਨੂੰ ਨਾਲੇ ਤਾਂ ਵੱਛੀਆਂ ਦਿਖਾਈਆਂ। ਇਹ ਦੱਸਿਓ ਜ਼ਰੂਰ ਵੀ ਤੁਹਾਨੂੰ ਆਹ ਵੱਛੀਆਂ ਕੀ ਕਿਵੇਂ ਲੱਗੀਆਂ, ਰੇਟ ਵਾਲੇ ਪੱਖ ਤੋਂ ਕਿਵੇਂ ਲੱਗੀਆਂ। ਸੋਹਣੀ।
ਸਾਰੀਆਂ ਵੱਛੀਆਂ ਦਾ ਪ੍ਰੋਪਰ ਰਿਕਾਰਡ ਹੈ ਰਮਨਦੀਪ, ਜਿਹੜੀ ਵੀ ਕੋਈ ਵੱਛੀ ਲੈਂਦਾ ਹੈ ਪ੍ਰੋਪਰ ਰਿਕਾਰਡ, ਵੀਡੀਓ ਫਾਰਮ ਵਾਲੇ ਨਾਲ ਗੱਲ ਕਰਾ ਦਾਂਗੇ ਆਪਾਂ, ਨੰਬਰ ਦੇ ਦਾਂਗੇ ਉਹਦਾ, ਜਾ ਕੇ ਆਪਾਂ ਡਿਟੇਲ ਦਵਾ ਦਾਂਗੇ ਉੱਥੇ ਜਿਹੜੀ ਵੀ ਕੋਈ ਵੀ ਵੱਛੀ ਲੈਣਾ ਚਾਹੁੰਦਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਗੱਲ।
ਹਾਂਜੀ।
ਬਾਕੀ ਮਿੱਤਰੋ ਇੱਥੇ ਆਇਓ, ਆਪਦੀ ਤਸੱਲੀ ਕਰਕੇ ਤੁਸੀਂ ਕੋਈ ਗਾਂ ਵੱਛੀ ਖਰੀਦ ਕਰ ਸਕਦੇ ਹੋ। ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਇੱਕ ਭਰਾ ਜਿਹੜੀ ਵੀਡੀਓ ਦੇਖਦੇ ਹੁੰਦੇ ਆ, ਕਮੈਂਟ ਕਰਦੇ ਹੁੰਦੇ ਆ ਤੇ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ।